ਮਸ਼ਕੂਰ ਹਾਂ ਬਹੁਤ ਬਰਨਾਲੇ ਦੇ ਸਤਿਕਾਰਯੋਗ ਸਾਰਾ ਮੀਡੀਆ ਦਾ, ਆਪਣੇ ਛੋਟੇ ਵੀਰ ਭੋਲਾ ਸਿੰਘ ਵਿਰਕ ਜੀ ਦਾ, ਜਿਨ੍ਹਾਂ ਨੇ ਅੱਜ ਬਹੁਤ ਇੱਕ ਠੋਸ ਇਕੱਤਰਤਾ ਕਰਕੇ ਇਹ ਸਾਡੇ ਚੋਣ ਮੁਹਿੰਮ ਨੂੰ ਬਹੁਤ ਵੱਡਾ ਹੁਲਾਰਾ ਦਿੱਤਾ ਵਾ। ਔਰ ਉਹਨਾਂ ਨੇ ਜੋ ਇਸ ਹਲਕੇ ਦੇ ਵਿੱਚ ਉਹਨਾਂ ਦਾ ਪਿਛਲੇ ਕਾਫੀ ਅਰਸੇ ਤੋਂ ਅਸਰ ਰਸੂਖ ਆ, ਉਹ ਸਾਰਾ ਸਾਡੇ ਪਿੱਛੇ ਝੁਕਿਆ ਵਾ। ਉਹਨਾਂ ਦਾ ਮੈਂ ਬਹੁਤ ਰਿਣੀ ਹਾਂ, ਧੰਨਵਾਦ ਕਰਦਾ। ਮੇਰੇ ਖੱਬੇ ਪਾਸੇ ਸਰਦਾਰ ਸੁਰਿੰਦਰਪਾਲ ਸਿੰਘ ਜੀ ਸੀਗੇ, ਐਕਸ ਐਮ ਐਲ ਏ, ਮੇਰੇ ਅਜ਼ੀਜ਼ ਭਰਾ ਨੇ, ਮੇਰੇ ਇਕੱਠੇ ਅਸੀਂ ਵਿਧਾਨ ਸਭਾ 'ਚ ਰਹੇ। ਮੇਰੇ ਰਾਈਟ ਸਾਈਡ ਤੇ ਮੇਰਾ ਛੋਟਾ ਭਰਾ ਅ, ਕੁਲਦੀਪ ਸਿੰਘ ਕਾਲਾ ਢਿੱਲੋਂ, ਪ੍ਰੈਜ਼ੀਡੈਂਟ ਡਿਸਟ੍ਰਿਕਟ ਕਾਂਗਰਸ ਕਮੇਟੀ ਬਰਨਾਲਾ, ਔਰ ਆਪਣੇ ਮਹੇਸ਼ ਜੀ, ਮੱਖਣ ਸ਼ਰਮਾ ਜੀ ਅਤੇ ਹੋਰ ਸੀਨੀਅਰ ਕਾਂਗਰਸ ਦੇ ਲੀਡਰਸ, ਗੁਰਜੀਤ ਸਿੰਘ ਜੀ ਪ੍ਰੈਜ਼ੀਡੈਂਟ। ਮੈਂ ਤਾਂ ਸਿਰਫ ਇਹ ਕਹਿਣਾ ਚਾਹੁੰਦਾ ਵਾਂ ਕਿ ਮੈਂ ਤਾਂ ਇਹ ਸੋਚ ਕੇ ਆਇਆ ਸੀਗਾ ਕਿ ਸ਼ਾਇਦ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਦਾ ਜ਼ਿਲ੍ਹਾ ਵਾ ਤੇ ਪਤਾ ਨਹੀਂ ਕਿੰਨੇ ਕੁ ਕੰਮ ਹੋਏ ਹੋਣਗੇ ਤੇ ਕਿੰਨਾ ਕੁ ਵਿਕਾਸ ਹੋਇਆ ਹੋਵੇਗਾ ਜਿਹੜਾ ਇਹ ਰੋਜ਼ ਸ਼ੋਰ ਮਚਾਉਂਦੇ ਆ। ਲੇਕਿਨ ਮੈਨੂੰ ਆਈ ਵਾਸ ਅਟਰਲੀ ਸ਼ੌਕਡ, ਮਤਲਬ ਮੈਨੂੰ ਬੜੀ ਹੈਰਾਨਗੀ ਹੋਈ ਆ ਕਿ ਦੋ ਸਾਲ ਦਾ ਮੁੱਖ ਮੰਤਰੀ ਦਾ ਜ਼ਿਲ੍ਹਾ ਹੋਵੇ, ਤਿੰਨ ਮਿਨਿਸਟਰਸ ਹੋਣ ਕੈਬਨਿਟ ਦੇ, ਤੇ ਪਿੰਡਾਂ ਦੇ ਵਿੱਚ ਕੋਈ ਕੰਮ ਨਾ ਹੋਇਆ ਹੋਵੇ, ਕਸਬਿਆਂ ਤੇ ਸ਼ਹਿਰਾਂ ਦੇ ਵਿੱਚ ਕੋਈ ਕੰਮ ਨਾ ਹੋਇਆ ਹੋਵੇ। ਮੈਨੂੰ ਉਦੋਂ ਵਿਜੇਂਦਰ ਸਿੰਗਲਾ ਲੈ ਕੇ ਗਏ ਨੇ ਸ਼ਹਿਰ ਸ਼ਿਵਮ ਕਾਲੋਨੀ, ਆਫਸਰਸ ਕਾਲੋਨੀ, ਅਠਾਈ ਕਰੋੜ ਰੁਪਏ ਦਾ ਸੀਵਰੇਜ ਪ੍ਰੋਜੈਕਟ ਦੋ ਵਾਰਡਸ ਵਿੱਚ ਮਨਜ਼ੂਰ ਕੀਤਾ ਹੋਇਆ, ਕੰਮ ਸ਼ੁਰੂ ਹੋ ਗਿਆ, ਪੰਜਾਹ ਪਰਸੈਂਟ ਕੰਮ ਚੱਲ ਖਤਮ ਹੋ ਗਿਆ। ਜਿੱਦਣ ਦੀ ਸਰਕਾਰ ਬਣ ਆਈ, ਉੱਥੇ ਹੀ ਕੰਮ ਸਾਰਾ ਰੋਕ ਦਿੱਤਾ। ਸਾਰੇ ਪੰਜਾਬ ਦੀਆਂ ਤੇਰਾਂ ਹਜ਼ਾਰ ਪੰਚਾਇਤਾਂ ਦਾ ਕੰਮ ਚੋਕ ਕਰ ਦਿੱਤਾ, ਜਸਟ because sarpanch ਜਿਹੜੇ ਸੀ ਉਹ ਕਾਂਗਰਸ ਦੇ ਇਲੈਕਟਡ ਸੀ। ਚੋਰ ਸਰਪੰਚਾਂ ਨੂੰ ਚੋਰ ਗਰਦਾਨ ਦਿੱਤਾ, ਕੌਂਸਲਰਾਂ ਦੇ ਪਰਚੇ ਕਰਾਤੇ, ਕਮੇਟੀਆਂ ਤੋੜ ਦਿੱਤੀਆਂ। ਕੀ ਇਹ ਬਦਲਾਵ ਦੀ ਰਾਜਨੀਤੀ ਸੀ? ਔਰ ਭਗਵੰਤ ਮਾਨ ਕੋਈ ਮਾਇਨੇ ਖੇਜ਼ ਪ੍ਰਾਪਤੀ, ਮਤਲਬ ਚਲੋ ਮੰਨ ਲਿਆ ਕੋਈ ਛੋਟਾ ਮੋਟਾ ਕੰਮ ਕਰਾਤਾ, ਲੇਕਿਨ ਕੋਈ ਮਾਇਨੇ ਖੇਜ਼ ਪ੍ਰਾਪਤੀ, like a big a big industrial investment in Sangrur. ਕੋਈ ਇੱਕ ਸ਼ੂਗਰ ਮਿਲ ਸੀ ਸਾਡੀ ਧੂਰੀਏ ਦੇ ਹਲਕੇ ਦੇ ਵਿੱਚ, ਉਹ ਦੋ ਹਜ਼ਾਰ ਬਾਈ ਅਕਤੂਬਰ ਚ ਬੰਦ ਹੋ ਗਈ, ਚਲਾਉਣੀ ਦਾ ਕੀ ਸੀਗੀ। ਔਰ ਕੋਈ ਵੱਡਾ ਕੋਈ ਮੈਡੀਕਲ ਕਾਲਜ ਦੀ ਗੱਲ ਕੀਤੀ ਸੀ, ਅ, ਉੱਥੇ ਮਸਤੂਆਣਾ ਸਾਹਿਬ ਉਹ ਨੀਂਹ ਪੱਥਰ ਦਾ ਨੀਂਹ ਪੱਥਰ ਖੜਾ, ਇਕੱਲੇ ਇੱਥੇ ਨਹੀਂ ਖੜਾ, ਪੰਜਾਬ ਦੇ ਵਿੱਚ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ ਹੋਰ ਨੀ- ਜਿਹੜੇ ਮੈਡੀਕਲ ਕਾਲਜ ਦੇ ਨੀਂਹ ਪੱਥਰ, ਉਹ ਨੀਂਹ ਪੱਥਰ ਹੀ ਖੜੇ ਨੇ। ਤਾਂ ਮੈਨੂੰ ਹ- ਹੈਰਾਨਗੀ ਆਉਂਦੀ ਕਿ ਜਿਹੜਾ ਸੱਤਰ ਹਜ਼ਾਰ ਕਰੋੜ ਕਰਜ਼ਾ ਚਾੜਿਆ ਨਵਾਂ ਇਸ ਸਰਕਾਰ ਨੇ, ਉਹ ਲੱਗਿਆ ਕਿੱਥੇ ਹੈ? ਪਰਸੋਂ ਚੌਥ ਪੱਚੀ ਸੌ ਕਰੋੜ ਰੁਪਇਆ ਹੋਰ ਕਰਜ਼ਾ ਨਵਾਂ ਚੱਕਿਆ ਗਿਆ by by mortgaging surety our bonds। ਜਿਹੜਾ ਸਾਡਾ ਸਰਮਾਇਆ ਪਿਆ ਹੁੰਦਾ, ਐਮਰਜੈਂਸੀ ਵਿੱਚ ਵਰਤਣਾ ਹੁੰਦਾ, ਉਹ ਚੱਕ ਕੇ ਕਰਤਾ। ਅੱਗੇ ਕਿੱਥੇ ਤਨਖਾਹਾਂ ਦੇਣੀਆਂ ਪੁਲਿਸ ਡਿਪਾਰਟਮੈਂਟ ਦੀਆਂ, ਡੀਏ ਨਹੀਂ ਦੇ ਸਕੇ EMPLOYEES ਦੇ, ਪੈਨਸ਼ਨਰਸ ਦੇ ਏਰੀਅਰਸ ਨਹੀਂ ਦੇ ਸਕੇ, ਤਾਂ ਇਹ ਪੈਸਾ ਗਿਆ ਕਿੱਥੇ? ਕੇਜਰੀਵਾਲ ਸਾਹਿਬ ਕਿੰਨਾ ਸ਼ੋਰ ਮਚਾਉਂਦੇ ਸੀ ਜਦੋਂ ਤੁਸੀਂ ਪੁੱਛਿਆ ਕਿ ਗਾਰੰਟੀਜ਼ ਕਿੱਥੋਂ ਪੂਰੀਆਂ ਕਰੋਗੇ। ਅਖੇ ਜੀ ਅਸੀਂ ਵੀਹ ਹਜ਼ਾਰ ਕਰੋੜ ਰੁਪਈਆ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਆ, ਅਸੀਂ ਉਹਨੂੰ ਰੋਕ ਕੇ ਵੀਹ ਹਜ਼ਾਰ ਕਰੋੜ ਰੁਪਈਏ ਦੇ ਨਾਲ ਜੌਬਸ ਕ੍ਰੀਏਟ ਕਰਾਂਗੇ ਔਰ ਹੋਰ ਸਾਡੀਆਂ ਗਾਰੰਟੀਆਂ ਪੂਰੀਆਂ ਕਰਾਂਗੇ। ਪਿਛਲੇ ਦੋ ਸਾਲ ਦੇ ਬਜਟ ਵਿੱਚ ਜਿਹੜੇ ਫਿਗਰਸ ਆਏ ਨੇ, ਮਾਈਨਿੰਗ ਦੀ ਆਮਦਨ, ਰੈਵਨਿਊ ਜਨਰੇਟ ਹੋਈ ਪੰਜਾਬ ਦੀ, ਉਹ ਮਗਰਲੇ ਸਾਲਾਂ ਵਿੱਚ ਦੋ ਸੌ ਢਾਈ ਸੌ ਕਰੋੜ ਸੀਗੀ, ਇਨ ਬਿਨ ਦੋ ਸੌ ਢਾਈ ਸੌ ਕਰੋੜ ਆਮਦਨ ਤੋਂ ਵਧੀ ਨਹੀਂ ਮਾਈਨਿੰਗ ਦੀ। ਤਾਂ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਹੁਣ ਉੱਨੀ ਹਜ਼ਾਰ ਸੱਤ ਸੌ ਕਰੋੜ ਰੁਪਈਆ ਤੁਹਾਡੇ ਮੁਤਾਬਕ ਹੀ ਕਿ ਚੋਰੀ ਹੋ ਰਿਹਾ, ਮਗਰਲੀਆਂ ਪਾਰਟੀਆਂ ਤੇ ਚੋਰ ਚੋਰੀ ਕਰਦੇ ਸੀਗੇ, ਉਹ ਉੱਨੀ ਹਜ਼ਾਰ ਸੱਤ ਸੌ ਕਰੋੜ ਰੁਪਈਆ ਕਿੱਥੇ ਹੈ?
ਇੰਨਾ ਵੱਡਾ ਵੱਡਾ ਕਰਜ਼ਾ ਚੜਾਇਆ, ਕਿਤੇ infrastructural development, capital development, capital ਕੋਈ ਜਨਰੇਟ ਕੀਤਾ ਹੋਵੇ, ਕੁਝ ਨਜ਼ਰ ਨਹੀਂ ਆਇਆ। ਬਸ ਇਸ਼ਤਿਹਾਰਬਾਜ਼ੀ। ਚੇਨਈ ਤੱਕ ਦੇ ਏਅਰਪੋਰਟ 'ਤੇ ਮੈਂ ਟਰੈਵਲ ਕੀਤਾ, ਬੈਂਗਲੌਰ, ਹੈਦਰਾਬਾਦ, ਉੱਥੇ ਵੱਡੇ ਵੱਡੇ ਬਿਲ ਬੋਰਡਸ ਲੱਗੇ ਨੇ ਇਲੈਕਟ੍ਰੋਨਿਕ, ਜਿਹਦਾ ਮੈਂ ਖਿਆਲ ਇੱਕ ਇੱਕ ਦਿਨ ਦਾ ਕਿਰਾਇਆ ਮੈਨੂੰ ਲੱਗਦਾ ਲੱਖ ਦੋ ਤਿੰਨ ਲੱਖ ਰੁਪਇਆ ਹੋਣਾ। ਉਹਦੇ ਤੇ ਕੇਜਰੀਵਾਲ ਸਾਹਿਬ ਦੀਆਂ ਫੋਟੋਆਂ, ਭਗਵੰਤ ਦੀਆਂ, ਸਾਰੇ ਦੇਸ਼ ਦੇ ਪੇਪਰਾਂ ਦੇ ਵਿੱਚ ਫੁੱਲ ਪੈਜ ਪੇਜ ਐਡਸ ਚੱਲ ਰਹੀਆਂ ਨੇ। ਆਹ ਇਹਨਾਂ ਦੀ ਦੇਣ ਹੈਗੀ ਆ। ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਜਿਹੜੀ ਪਾਰਟੀ ਦੇ ਲੋਕਾਂ ਨੇ ਇੰਨਾ ਭਰੋਸਾ ਕੀਤਾ, ਮੈਂ ਉੱਥੋਂ ਕਿਹਾ ਕਿ ਇਹਨਾਂ ਨੇ ਨਾ ਸਿਰਫ ਨਾ ਸਿਰਫ ਧੋਖਾ ਕੀਤਾ ਲੋਕਾਂ ਨਾਲ, ਇਹਨਾਂ ਨੇ ਇਨਕਲਾਬ ਸ਼ਬਦ ਦਾ ਗਰਭਪਾਤ ਕੀਤਾ ਵਾ। ਅਗਲੇ ਵੀਹ ਸਾਲ ਲੋਕੀ ਇਨਕਲਾਬ ਸ਼ਬਦ ਤੋਂ ਦੂਰ ਭੱਜਣਗੇ, ਉਹ ਯਕੀਨ ਨਹੀਂ ਕਰਨਗੇ ਕਿ ਬਦਲਾਵ ਤੇ ਇਨਕਲਾਬ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਤੇ ਸ਼ਹੀਦ ਭਗਤ ਸਿੰਘ ਦੀ ਫੋਟੋ ਲਾ ਕੇ ਇਹਨਾਂ ਨੇ ਸਾਡੇ ਨਾਲ ਜਿਹੜਾ ਸੀਗਾ ਉਹ ਵਿਸ਼ਵਾਸਘਾਤ ਕੀਤਾ। ਸਾਡਾ ਪੰਜਾਬ ਬੜੇ ਨਾਜ਼ੁਕ ਹਾਲਾਤਾਂ 'ਚ ਗੁਜ਼ਰ ਰਿਹਾ, continues to struggle for existence. ਤਿੰਨ ਪੀੜ੍ਹੀਆਂ ਸਾਡੀਆਂ, ਇੱਕ ਪੀੜ੍ਹੀ ਪਹਿਲਾਂ ਖਾੜਕੂ ਲਹਿਰ ਦੇ ਵਿੱਚ ਕੰਜ਼ਿਊਮ ਹੋ ਗਈ, ਇੱਕ ਪੀੜ੍ਹੀ ਸਾਡੀ ਨਸ਼ੇ ਦੇ ਲਹਿਰ ਨਸ਼ੇ ਦੇ ਕਰੋਪ ਵਿੱਚ ਕੰਜ਼ਿਊਮ ਹੋ ਗਈ। ਅੱਜ ਦੀ ਪੀੜ੍ਹੀ ਜਿਹੜੀ ਉਹ ਵਿਦੇਸ਼ਾਂ ਵਿੱਚ ਨਾਨ ਸਟਾਪ ਜਾ ਰਹੀ ਹੈ। ਤਿੰਨ ਕਰੋੜ ਆਬਾਦੀ ਚੋਂ ਪਚੱਤਰ ਲੱਖ ਆਦਮੀ ਪੰਜਾਬ ਦਾ ਵਿਦੇਸ਼ਾਂ ਨੂੰ ਕੂਚ ਕਰ ਰਿਹਾ। ਜਿਹੜਾ ਬੱਚਾ ਪੰਜਾਬ ਦਾ ਜਾ ਰਿਹਾ, ਨਾਲ ਵੀਹ ਤੋਂ ਪੱਚੀ ਲੱਖ ਰੁਪਇਆ ਲੈ ਕੇ ਜਾ ਰਿਹਾ। It's not only it's not only human resource drain, it is also financial drain. ਨਾਲੇ ਤਾਂ ਸਾਡਾ ਪੜ੍ਹਿਆ ਲਿਖਿਆ ਵਰਗ ਚਲੇ ਗਿਆ, ਨਾਲੇ ਸਾਡਾ ਪੈਸਾ ਸਰਮਾਇਆ ਪੰਜਾਬ ਦਾ। ਤੁਸੀਂ ਲਾ ਲਓ ਜੇ ਇੱਕ ਲੱਖ ਬੱਚਾ ਕੈਨੇਡਾ ਜਾਵੇ ਹਰ ਸਾਲ ਇੱਕ ਸਾਲ ਵਿੱਚ, ਤੇ ਹਰ ਬੱਚਾ ਵੀਹ ਤੋਂ ਪੱਚੀ ਲੱਖ ਰੁਪਇਆ ਪੜ੍ਹਾਈ ਦੇ ਬੇਸ ਤੇ, ਪੀਆਰ ਦੇ ਬੇਸ ਤੇ ਨਾਲ ਲੈ ਕੇ ਜਾਵੇ, ਤਾਂ ਕਿੰਨੇ ਅਰਬ ਰੁਪਈਆ ਸਾਡਾ ਪੰਜਾਬ ਦਾ ਕੈਨੇਡਾ ਦੀ ਧਰਤੀ ਵੱਲ ਨੂੰ ਜਾ ਰਿਹਾ। ਔਰ ਇਹ ਇਹਨੂੰ ਰੋਕਣ ਵਾਸਤੇ ਇੱਕ ਬਿੱਲ ਅਸੀਂ ਪੇਸ਼ ਕੀਤਾ, ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ ਉੱਨੀ ਸੌ ਬਹੱਤਰ, ਜਿਹੜਾ ਉਸ ਵਕਤ ਦੇ chief minister doctor Y S Parmar ਨੇ ਇੰਟਰੋਡਿਊਸ ਕੀਤਾ ਸੀਗਾ, ਜਿਹਦੇ ਨਾਲ ਤੁਹਾਡੀ ਆਇਡੈਂਟੀਟੀ ਬਚਦੀ ਹੈ। ਤੁਹਾਡੇ ਸਰਕਾਰੀ ਨੌਕਰੀਆਂ ਦੇ ਬਾਹਰਲੇ ਦੂਜੇ ਕਲੇਮ ਨਹੀਂ ਕਰ ਸਕਦੇ। ਡੋਮਿਸਾਈਲ ਉਹਨੂੰ ਮੇਨਟੇਨ ਕਰਨਾ, ਕੋਈ ਵੀ ਬਾਹਰੋਂ ਆਵੇ ਉਹ ਸ਼ਰਤਾਂ ਪੂਰੀਆਂ ਕਰੇ, ਬਿਨਾਂ ਸ਼ਰਤਾਂ ਪੂਰੀਆਂ ਕਰੇ ਨਾ ਐਗਰੀਕਲਚਰ ਲੈਂਡ ਦਾ ਮਾਲਕ ਬਣ ਸਕਦਾ, ਨਾ ਉਹ ਵੋਟਰ ਬਣ ਸਕਦਾ ਤੇ ਨਾ ਉਹ ਇੰਡਸਟਰੀ ਲਾ ਸਕਦਾ। ਸ਼ਰਤਾਂ ਪੂਰੀਆਂ ਕਰਕੇ ਜੋ ਮਰਜ਼ੀ ਕਰੇ। ਉੱਦਾਂ ਆਵੇ ਸਾਡੇ ਪੰਜਾਬ ਦੇ ਵਿੱਚ ਪੈਸੇ ਕਮਾਉਣ, ਨੋ ਵਰੀਜ਼ ਐਟ ਆਲ। ਲੇਕਿਨ ਜਿਸ ਹਿਸਾਬ ਨਾਲ ਸਾਡੀ ਆਬਾਦੀ ਸ਼ਿਫਟ ਹੋ ਰਹੀ ਹੈ, ਸਾਡਾ ਤਾਂ ਸਾਰਾ ਕਲਚਰ, ਸਾਡੀ identity is in demographic crisis ਹੈ ਪੰਜਾਬ ਦੇ ਵਿੱਚ। ਨੌਕਰੀਆਂ ਸਾਡੀਆਂ ਆਪੇ ਬੰਦ ਹੋ ਜਾਣਗੀਆਂ। ਮੀਤ ਹੇਅਰ ਕਹਿ ਰਿਹਾ ਸੀ ਜੀ ਕਿ ਇਹ ਅਨਪੜ੍ਹ ਲੋਕ ਆ ਜਿਹੜੇ ਕਹਿੰਦੇ ਕਿ ਸਰਕਾਰੀ ਨੌਕਰੀਆਂ ਅਸੀਂ ਕਿੱਦਾਂ ਰੋਕ ਸਕਦੇ ਆ। ਉਹਨੂੰ ਕਹਿੰਦੇ ਤੈਨੂੰ ਫਿਰ ਪਤਾ ਹੀ ਕੁਛ ਨਹੀਂਗਾ। ਤੂੰ ਉਹਨਾਂ ਕਾ ਨੌਕਰੀ ਲੈ ਕੇ ਦਿਖਾਵੇ ਹਿਮਾਚਲ ਪ੍ਰਦੇਸ਼ ਵਿੱਚ ਸਰਕਾਰੀ, ਗੁਜਰਾਤ ਵਿੱਚ ਲੈ ਕੇ ਦਿਖਾ ਦੇਵੇ, ਉੱਤਰਾਖੰਡ 'ਚ ਲੈ ਕੇ ਦਿਖਾ ਦੇਵੇ। ਇਹਨਾਂ ਸਾਰੀਆਂ ਸਟੇਟਾਂ ਵਿੱਚ ਲਾਅ ਜਿੱਦਾਂ ਦਾ ਹਿਮਾਚਲ ਨੇ ਬਣਾਇਆ, ਜਿਹੜਾ ਲਾਅ ਮੈਂ ਮੰਗਿਆ ਵਾ ਪੰਜਾਬ ਦੇ ਵਿਧਾਨ ਸਭਾ ਸਪੀਕਰ ਦੇ ਟੇਬਲ ਤੇ ਪਿਆ, ਉਹ ਪਿਆ। ਇਸ ਕਰਕੇ ਮੈਂ ਸਮਝਦਾ ਕਿ they have ਇਹ ਚੁਫੇਰੇ ਫੇਲ ਹੋਈ ਆ ਸਰਕਾਰ। ਇੱਕ ਤਾਂ ਹੁੰਦਾ ਨਾ ਕਿ ਕਿਸੇ ਇੱਕ ਵਰਗ ਦੇ ਵਿੱਚ ਫੇਲ ਹੋਈ, ਕਿਸੇ ਇੱਕ ਕੰਮ ਵਿੱਚ ਫੇਲ ਹੋਈ ਆ। ਕਰਜ਼ਾ ਵੀ ਇੰਨਾ ਚੜ੍ਹਾਤਾ, ਕੰਮ ਵੀ ਕੋਈ ਨਹੀਂ ਹੋਇਆ, ਫਿਰ ਵੀ ਕਹੀ ਜਾਂਦੇ ਰੰਗਲਾ ਪੰਜਾਬ ਹੈ, ਰੰਗਲਾ ਪੰਜਾਬ ਔਰ ਬਦਲਾਖੋਰੀ। ਸਵਾਏ ਪਿਛਲੇ ਦੋ ਸਾਲ misuse, gross misuse of police intelligence and vigilance. Kejriwal ਸਾਹਿਬ ਉੱਥੇ ਤਾਂ ਬੜਾ ਕਨਵੀਨੀਐਂਟਲੀ ਕਹਿੰਦੇ ਨੇ ਕਿ ਮੋਦੀ ਸਾਡੇ ਨਾਲ ਧੱਕਾ ਕਰ ਰਿਹਾ ਔਰ ਔਰ ਦੇਸ਼ ਦੇ ਵਿੱਚ ਉਹ ਧੱਕਾ ਆਪੋਜੀਸ਼ਨ ਲੀਡਰਾਂ ਨਾਲ ਕਰ ਰਿਹਾ, ਇਹਨਾਂ ਨਾਲ ਨਹੀਂ ਹੋ ਰਿਹਾ। ਵੈਸੇ ਇਹਨਾਂ ਦੇ ਖਿਲਾਫ ਬਹੁਤ ਸਬੂਤ ਨੇ, ਸੁਪਰੀਮ ਕੋਰਟ ਤੱਕ ਆਬਜ਼ਰਵੇਸ਼ਨਸ ਆ ਗਈਆਂ ਕਿ ਬਹੁਤ ਪੈਸਾ ਇਨਵੋਲਵਡ ਹੈ ਇਹਨਾਂ ਦੇ ਘੁਟਾਲੇ 'ਚ, ਇਹਨਾਂ ਦੇ ਨਾਮ ਨੇ, they are they are deeply connected with this Delhi liquor scam. ਲੇਕਿਨ ਤੁਸੀਂ ਦੱਸੋ, ਪੰਜਾਬ ਦੇ ਵਿੱਚ ਤੁਸੀਂ ਧੱਕਾ ਨਹੀਂ ਕਰ ਰਹੇ ਵਿਰੋਧੀਆਂ ਦੇ ਨਾਲ? ਕਿੰਨੇ ਬੰਦਿਆਂ ਨੂੰ ਤੁਸੀਂ ਫੜ ਕੇ ਅੰਦਰ ਦਿੱਤਾ ਵਾ? ਕਿੰਨਿਆਂ ਤੇ ਤੁਸੀਂ ਝੂਠੇ ਪਰਚੇ ਦਰਜ ਕੀਤੇ ਨੇ? ਅਸੀਂ ਤਾਂ ਫਿਰ ਵੀ ਤਿੰਨ ਤਿੰਨ ਚਾਰ ਚਾਰ ਮਹੀਨਿਆਂ 'ਚ ਬਾਹਰ ਆ ਗਏ। ਤੁਹਾਡੇ ਸਿਸੋਡੀਆ ਤੇ ਸਤਿੰਦਰ ਜੈਨ ਡੇਢ ਸਾਲ ਦੇ ਸੁਪਰੀਮ ਕੋਰਟ ਤੋਂ ਜ਼ਮਾਨਤਾਂ ਰਿਜੈਕਟ ਕਰਾ ਕੇ ਅੰਦਰ ਬੈਠੇ ਹੋਏ ਨੇ। ਕੇਜਰੀਵਾਲ ਸਾਹਿਬ ਨੇ ਪਟੀਸ਼ਨ ਪਾਈ ਦਿੱਲੀ 'ਚ, ਦਿੱਲੀ ਹਾਈ ਕੋਰਟ ਨੇ ਕਿਹਾ ਕਿ ਤੁਹਾਡੇ ਖਿਲਾਫ ਪੁਖਤਾ ਸਬੂਤ ਸਾਨੂੰ ਈਡੀ ਦੀ ਚਾਰਜ ਸ਼ੀਟ ਜਾਂ ਉਹਨਾਂ ਦੇ ਜਿਹੜੇ ਉਹਨਾਂ ਨੇ ਰਿਜੋਇੰਡਰਸ ਫਾਈਲ ਕੀਤੇ ਨੇ, ਉਹਨਾਂ ਵਿੱਚ ਤੁਹਾਡੇ ਖਿਲਾਫ ਪੁਖਤਾ ਸਬੂਤ ਕਰਪਸ਼ਨ ਦੇ ਵਿੱਚ ਇਨਵੋਲਵਮੈਂਟ ਦੇ ਆ ਰਹੇ ਨੇ। ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ, ਤਾਂ ਸਾਨੂੰ ਆਣ ਕੇ ਪੰਜਾਬ ਸਮਗਲਰ ਗਰਦਾਨ ਦਿੰਦੇ। ਸੋ ਇਸ ਕਰਕੇ ਇੱਕ ਧੋਖਾ ਹੋਇਆ ਪੰਜਾਬ ਦੇ ਲੋਕਾਂ ਨਾਲ। ਉਹ ਮੈਨੂੰ ਪੂਰਨ ਆਸ ਹੈ ਕਿ ਇਸ ਲੋਕ ਸਭਾ ਇਲੈਕਸ਼ਨ ਵਿੱਚ ਉਹ ਰਿਪੇਅਰ ਕਰਨਗੇ। ਤੇਰਾਂ ਜ਼ੀਰੋ ਉਹ ਇੱਕ ਫੇਕ ਸਟੇਟਮੈਂਟ ਸੀ। ਜਿਹੜੇ ਪਾਰਟੀ ਕੋਲ ਤੇਰਾਂ ਬੰਦੇ ਹੀ ਹੈ ਨਹੀਂਗੇ, ਪੰਜ ਮੰਤਰੀ, ਤਿੰਨ ਐਮਐਲਏ, ਇੱਕ ਕਮੇਡੀਅਨ, ਤਿੰਨ ਤਿਤਲੀਆਂ, how will they fight election? ਜਿਹੜਾ ਬੰਦਾ ਰਿੰਕੂ ਇਹਨਾਂ ਦਾ ਜਲੰਧਰੋਂ ਲੋਕ ਸਭਾ ਦੀ ਟਿਕਟ ਨੋਮੀਨੇਟ ਕੀਤਾ ਹੋਇਆ, ਟਿਕਟ ਲੈ ਕੇ ਭੱਜ ਗਿਆ ਵਾ, ਤੇ ਫਿਰ ਇੱਕ ਅਕਾਲੀ ਦਲ ਤੋਂ ਬੰਦਾ ਡਿਫੈਕਟਰ ਚੱਕਣਾ ਪਿਆ, ਦੋ ਕਾਂਗਰਸ ਦੇ ਡਿਫੈਕਟਰ ਚੱਕੇ। ਜਿਹੜੇ ਬੰਦੇ ਕਹਿੰਦੇ ਸੀ ਵਿਵਸਥਾ ਪਰਿਵਰਤਨ ਆਏ ਆ, ਅਸੀਂ ਇੱਕ ਵਧੀਆ ਰਾਜਨੀਤੀ ਦਾ ਦੇਵਾਂਗੇ, ਮਾਡਲ ਪੇਸ਼ ਕਰਾਂਗੇ, ਉਹ ਡਿਫੈਕਟਰ ਚੱਕ ਕੇ ਲੈ ਕੇ ਆਉਂਦੇ ਆ ਰਾਤ ਨੂੰ ਤੇ ਅਗਲੇ ਦਿਨ ਸਵੇਰੇ ਉਹ ਕੈਂਡੀਡੇਟ ਹੁੰਦੇ ਨੇ। ਤੇ ਆਪਣੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰਸ ਨਿਰਾਸ਼ ਕਰਤੇ, ਉਹ ਵਿਚਾਰੇ ਸਿਰਫ ਬਸਤੇ ਤੇ ਦਰੀਆਂ ਚੱਕਣ ਜੋਗੇ ਰਹਿ ਗਏ ਨੇ। ਰਾਜ ਸਭਾ ਹੈ ਤਾਂ ਬਾਹਰਲੇ ਬਣਨੇ ਨੇ, ਅਮੀਰ ਆਦਮੀ ਬਣਨੇ ਨੇ, ਟਿਕਟਾਂ ਤੇ ਇਹਨਾਂ ਨੂੰ ਮਿਲਣੀਆਂ, ਜੌਬਸ। ਚੇਅਰਮੈਨ ਉਹਦੀ ਬਣੀ ਆ ਬੀਬੀ ਐਜੂਕੇਸ਼ਨ ਬੋਰਡ ਦੀ, ਐਨ ਆਊਟਸਾਈਡਰ। ਰੈਰਾ ਦਾ ਚੇਅਰਮੈਨ ਬਣਿਆ ਆਊਟਸਾਈਡਰ ਦਿੱਲੀੋਂ ਕੇਜਰੀਵਾਲ ਸਾਹਿਬ ਦਾ। ਬਾਬਾ ਫਰੀਦ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਆ ਗੈਰ ਪੰਜਾਬੀ, ਦਿੱਲੀੋਂ ਭੇਜਿਆ ਕੇਜਰੀਵਾਲ ਸਾਹਿਬ ਨੇ। ਤੇ ਫਿਰ ਇਹਦਾ ਮਤਲਬ ਜਿਹੜੇ ਵਿਚਾਰੇ ਵਲੰਟੀਅਰ ਸੀ ਉਹ ਸਿਰਫ ਦਰੀਆਂ ਚੱਕਣ ਵਾਸਤੇ ਰੱਖੇ ਨੇ। ਮੇਰੀ ਉਹਨਾਂ ਨੂੰ ਅਪੀਲ ਹੈ, ਤੁਹਾਡੇ ਜ਼ਰੀਏ ਲਾਸਟ ਗੱਲ ਕਹਿਣ ਲੱਗਿਆ, ਲਾਸਟ ਗੱਲ ਮੇਰੀ ਉਹਨਾਂ ਨੂੰ ਤੇ ਨਾਲ ਅਕਾਲੀ ਦਲ ਦੇ ਕੇਡਰ ਨੂੰ, ਮੈਂ ਤੁਹਾਨੂੰ ਅਪੀਲ ਕਰਦਾ ਕਿ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਮੱਦੇਨਜ਼ਰ ਰੱਖ ਕੇ ਮੈਰਿਟ ਦੇ ਆਧਾਰ ਦੇ ਉੱਤੇ ਫੈਸਲਾ ਲਵੋ। ਅਗਰ ਮੇਰੇ ਨਾਲੋਂ ਕੋਈ ਬੈਟਰ ਅੱਛਾ ਕੈਂਡੀਡੇਟ ਤੁਹਾਨੂੰ ਲੱਗਦਾ, ਜੀ ਸਦਕੇ ਉਸ ਨੂੰ ਵੋਟ ਪਾਓ। A person who can speak in the parliament, who can raise the voice of Punjab, raise issues of the state, ਚਾਹੇ ਉਹ ਕਿਸਾਨਾਂ ਦੇ ਨੇ, ਚਾਹੇ ਉਹ ਖੇਤ ਮਜ਼ਦੂਰ ਦੇ ਨੇ, ਚਾਹੇ ਉਹ ਵਪਾਰੀਆਂ ਦੇ ਨੇ, ਚਾਹੇ ਉਹ ਨੌਜਵਾਨਾਂ ਦੇ ਨੇ, ਚਾਹੇ ਉਹ ਇੰਡਸਟਰੀ ਦੇ ਨੇ, ਚਾਹੇ ਉਹ ਔਰਤਾਂ ਦੇ ਨੇ, ਚਾਹੇ ਕਿਸੇ ਗੱਲ ਦਾ ਪੰਜਾਬ ਦਾ ਉੱਥੇ ਆਵਾਜ਼ ਆਉਣੀ ਚਾਹੀਦੀ। ਔਰ ਮੈਨੂੰ ਬੜਾ ਫਖਰ ਹੈ ਕਿ ਡਾਕਟਰ ਗਾਂਧੀ ਨੋਮੀਨੇਟ ਕੀਤੇ ਕਾਂਗਰਸ ਨੇ। ਸਾਨੂੰ ਤੇਰਾਂ ਗਾਂਧੀ ਚਾਹੀਦੇ ਨੇ ਪੰਜਾਬ ਦੇ ਵਿੱਚ। ਤਾਂ ਕਰਕੇ ਮੈਂ ਪਾਰਟੀ ਬਾਜ਼ੀ ਤੋਂ ਉੱਤੇ ਵੀ ਤੁਹਾਡੇ ਸਾਰਿਆਂ ਦੀ ਵੋਟ ਮੰਗਦਾ। ਤੁਹਾਡਾ ਇੱਥੇ ਆਉਣ ਵਾਸਤੇ ਮੀਡੀਆ ਦਾ ਬਹੁਤ ਧੰਨਵਾਦ ਕਰਦਾ।
ਸਰ, ਤੁਹਾਡਾ ਤੇ ਪੰਜਾਬ ਕਾਂਗਰਸ ਦਾ ਏਜੰਡਾ ਕੀ ਹੈ ਪੰਜਾਬ 'ਚ?
ਸਾਡਾ ਏਜੰਡਾ ਆਪਣੇ ਪੰਜਾਬ ਨੂੰ ਮੁੜ ਉਸ ਪੰਜਾਬ ਬਹਾਲ ਕਰਨਾ ਜਿਹੜਾ ਕਿਸੇ ਵੇਲੇ ਨੰਬਰ ਇੱਕ ਸਟੇਟ ਸੀ। ਅੱਜ ਤੋਂ ਉਨਤਾਲੀ ਸਾਲ ਪਹਿਲਾਂ ਪੰਜਾਬ ਤੇ ਕੋਈ ਇਹ ਕਰਜ਼ਾ ਮੁਕਤ ਸਟੇਟ ਸੀ, ਰੈਵਨਿਊ ਸਰਪਲਸ ਸਟੇਟ ਸੀ। ਅਸੀਂ ਜ਼ਿਆਦਾ ਤਾਂ ਨਹੀਂ ਕਰ ਸਕਦੇ, ਝੂਠ ਬੋਲਣਾ ਗਲਤ ਗੱਲ ਹੋਵੇਗੀ। ਅਸੀਂ ਪੰਜਾਬ ਦੀ ਉਹੀ ਸਿਚੁਏਸ਼ਨ ਅਗਰ ਬਹਾਲ ਕਰਨ ਵਿੱਚ ਕੁਝ ਵੀ ਹਿੱਸਾ ਪਾਵਾਂਗੇ ਤਾਂ I think ਕਿ ਅਸੀਂ ਕੋਈ ਪੋਜ਼ਿਟਿਵ ਏਜੰਡਾ ਕ੍ਰੀਏਟ ਕੀਤਾ ਸਟੇਟ ਲਈ। ਅਸੀਂ ਅਕਾਊਂਟੇਬਲ ਟਰਾਂਸਪੇਰੈਂਟ ਸਿਸਟਮ ਵਿੱਚ ਮੈਂ ਘੱਟੋ ਘੱਟ ਆਪਣਾ ਯਕੀਨ ਰੱਖਦਾ ਵਾਂ and I will try my best ਕਿ ਸਾਡੀ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਹਿੱਤ ਵਿੱਚ ਪੰਜਾਬ ਦੇ ਮੁੱਦਿਆਂ ਦੇ ਉੱਤੇ ਪਹਿਰਾ ਦੇਵੇ।
ਤੁਸੀਂ ਸੰਗਰੂਰ ਸੰਗਰੂਰ ਹਲਕੇ 'ਚ ਘੁੰਮ ਰਹੇ ਹੋ, ਅਹ ਪਿਛਲੇ ਵਾਰ ਵੀ ਚੋਣਾਂ ਹੋਈ, ਜਿਮਨੀ ਚੋਣਾਂ ਵੀ ਹੋਈਆਂ, ਵਾਅਦੇ ਹੋਏ ਪਰ ਪੂਰੇ ਨਹੀਂ ਹੋਏ।
ਖਹਿਰਾ ਸਾਹਿਬ, ਜਿਹੜੀ ਦਿੱਲੀ ਸ਼ਰਾਬ ਪਾਲਿਸੀ ਹੈ ਜੀ।
ਕਿਹੜੇ ਜਿਹੜੇ ਮੁੱਖ ਗੱਲਾਂ ਜਿਹੜੇ ਲੋਕਾਂ ਤੁਹਾਡੇ ਅੱਜ ਵੀ ਤੁਹਾਨੂੰ ਯਾਦ ਕਰਾ ਰਹੇ, ਜਿਹੜੇ ਤੁਸੀਂ ਆਉਣ ਵਾਲੇ ਸਮੇਂ ਪੂਰੇ ਕਰੋਗੇ?
ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਇਹਨਾਂ ਦੇ ਵਾਅਦੇ ਇਹਨਾਂ ਦੇ ਵਾਅਦੇ ਤਾਂ ਦੇਖੋ ਜੀ, ਕੇਜਰੀਵਾਲ ਨੇ ਕਿਹਾ ਸੀਗਾ ਕਿ ਮੈਂ ਚੌਵੀ ਘੰਟਿਆਂ 'ਚ ਬੇਅਦਬੀਆਂ ਦਾ ਇਨਸਾਫ ਦਊਂਗਾ।
ਜੀ, ਇਹਨਾਂ ਨੇ ਵੀ ਕੀਤੀ ਹੈ।
ਅੱਜ ਕੱਲ੍ਹ ਪਰਸੋਂ ਅਖਬਾਰ 'ਚ ਖਬਰ ਆਈ ਆ ਕਿ ਜਿਹੜੀ ਐਸ I T the report ਆ ਉਹ ਹਲੇ ਅਦਾਲਤ ਵਿੱਚ ਜਿਹੜੀ ਫਾਈਨਲ ਚਾਰਜ ਸ਼ੀਟ ਹੋਣੀ ਸੀ ਗੁਨਾਹਗਾਰਾਂ ਦੇ ਖਿਲਾਫ, ਉਹ ਫਾਈਲ ਨਹੀਂ ਕਰ ਸਕੀ। ਜਿਹੜੀ ਪਰਮਿਸ਼ਨ ਇੱਕ ਡੇਰਾ ਸੱਚਾ ਸੌਦਾ ਦੇ ਮੁਖੀ ਦੇ ਖਿਲਾਫ ਪੈਂਡਿੰਗ ਸੀਗੀ, ਫਰੀਦਕੋਟ ਐਸਐਸਪੀ ਨੇ ਪ੍ਰੋਸੀਕਿਊਸ਼ਨ ਸੈਂਕਸ਼ਨ ਮੰਗੀ ਆ, ਜਿਹੜਾ ਸੈਕਸ਼ਨ ਦੋ ਸੌ ਪਚਾਨਵੇਂ ਏ ਲੱਗਿਆ ਹੋਇਆ ਉਹਨਾਂ ਦੇ ਖਿਲਾਫ, ਲੇਕਿਨ ਉਸ ਪ੍ਰੋਸੀਕਿਊਸ਼ਨ ਸੈਂਕਸ਼ਨ ਨੂੰ ਹੋਮ ਡਿਪਾਰਟਮੈਂਟ ਨੇ ਪਿਛਲੇ ਪੌਣੇ ਦੋ ਸਾਲ ਤੱਕ ਅੱਜ ਤੱਕ ਸੈਂਕਸ਼ਨ ਨਹੀਂ ਦਿੱਤੀ। ਸਿਮਿਲਰਲੀ ਡਰੱਗਸ ਕਹਿੰਦੇ ਸੀ ਛੇ ਮਹੀਨਿਆਂ 'ਚ ਖਤਮ ਕਰਾਂਗੇ। ਜਿਹੜਾ ਜ਼ਹਿਰੀਲੀ ਸ਼ਰਾਬ ਦਾ ਹੋਇਆ ਵਾਕਿਆ ਜਿੱਥੇ ਪੱਚੀ ਬੰਦੇ ਮਰੇ ਨੇ, ਉਹ ਇਕੱਲੇ ਪੱਚੀ ਗਰੀਬ ਨਹੀਂ ਮਰੇ। It speaks that there is a parallel liquor mafia operating in Punjab. ਜਿਹੜਾ ਸਰਬਜੀਤ ਕੌਰ ਮਾਣੂਕੇ ਨੇ ਉਹ ਕੋਠੀ ਤੇ ਕਬਜ਼ਾ ਕੀਤਾ ਜਗਰਾਉਂ ਵਾਲੀ ਤੇ, it speaks that there is real estate real estate mafia. ਜਿਹੜਾ ਨੈਕਸਸ ਆ ਮਾਫੀਆ ਦਾ ਤੇ ਪੋਲੀਟੀਕਲ ਲੋਕਾਂ ਦਾ, ਉਹ ਬਰਕਰਾਰ ਹੈ। ਮਾਈਨਿੰਗ, ਮੇਰੇ ਕੋਲ ਆਪਣੀ ਰਿਪੋਰਟ ਪਈ ਜਿਹੜੀ ਏਡੀਜੀਪੀ ਇੰਟੈਲੀਜੈਂਸ ਦੀ ਲੇਟੈਸਟ ਰਿਪੋਰਟ ਹੈ। ਉਹਨਾਂ ਨੇ ਪੁਆਇੰਟ ਆਊਟ ਕਰਤਾ ਕਿ ਆਹ ਤੇਰਾਂ ਜ਼ਿਲ੍ਹਿਆਂ ਵਿੱਚ ਆਹ ਬੰਦੇ, ਆਹ ਉਹਨਾਂ ਦੀਆਂ ਮਸ਼ੀਨਰੀਆਂ ਤੇ ਆਹ ਅਫਸਰ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਰੇਤਾ ਕੱਢ ਰਹੇ ਨੇ। ਆਫ ਕੋਰਸ ਐਮਐਲਏ ਦਾ ਨਾਮ ਲਿਖ ਲਿਖ ਨਹੀਂ ਸਕਦੇ ਕਿਉਂਕਿ ਉਹਨੇ ਉਹਦੀ ਬਦਲੀ ਹੋ ਜਾਣੀ ਸੀ, ਉਹਦੇ ਖਿਲਾਫ ਐਕਸ਼ਨ ਹੋਣਾ। ਸੋ ਹਰ ਤਰ੍ਹਾਂ ਦਾ ਮਾਫੀਆ ਪਰ ਮਤਲਬ ਇੱਕ ਮੀਡੀਆ ਹਾਊਸ ਹੈ ਪੰਜਾਬ ਦਾ, ਟਾਈਮ ਆਉਣ ਤੇ ਤੁਹਾਨੂੰ ਨਾਮ ਵੀ ਦੱਸ ਦੂੰਗਾ, ਉਸ ਦਾ ਉਸ ਦਾ ਵਪਾਰ ਹੜਪਣ ਲਈ ਹਰਮੀਤ ਪਠਾਨ ਮਾਜਰਾ ਨੇ ਉਹਨਾਂ ਨੂੰ ਥ੍ਰੈਟਨ ਕੀਤਾ ਕਿ ਜਾਂ ਤਾਂ ਸਾਨੂੰ ਸਾਰਾ ਬਣਿਆ ਬਣਾਇਆ ਕੇਬਲ ਨੈਟਵਰਕ ਦਾ ਵਪਾਰ ਦੇ ਦਿਓ, ਨਹੀਂ ਤਾਂ ਤੁਹਾਨੂੰ ਨਹੀਂ ਤਾਂ ਸਾਨੂੰ ਇੰਨੀ ਰਕਮ ਐਕਸਟੋਰਸ਼ਨ ਵਜੋਂ ਦਿਓ, ਨਹੀਂ ਤਾਂ ਤੁਹਾਡੇ ਤੇ ਪਰਚੇ ਦਰਜ ਕਰਾਂਗੇ। ਉਸ ਵਿਅਕਤੀ ਤੇ, ਉਹਨਾਂ ਦੀ ਕੰਪਨੀ ਤੇ ਪੈਂਤੀ ਦੇ ਲਾਗੇ, ਚਾਲੀ ਦੇ ਲਾਗੇ ਐਫ ਆਈ ਆਰ ਦਰਜ ਕਰਕੇ ਉਹਨੂੰ ਦੇਸ਼ ਛੱਡਣ ਤੇ ਮਜਬੂਰ ਕਰ ਦਿੱਤਾ ਹੈ। ਆ ਜਿਹੜਾ ਐਮਐਲਏ ਕਹਿੰਦੇ ਸੀ ਅਸੀਂ ਆਮ ਜਿਹੇ ਬੰਦੇ ਹਾਂ, ਕੋਈ ਸਰਪੰਚ ਅੱਗੋਂ ਸਵਾਲ ਪੁੱਛ ਕੇ ਮਾਰੋ ਲਫੇੜੇ ਸਰਪੰਚਾਂ ਦੇ।
ਨਹੀਂ ਸਰ, ਆਪਣਾ।
ਕਟਾਰੂ ਚੱਕ ਕੀ ਚੀਜ਼ ਹੈ, ਦੱਸੋ ਮੈਨੂੰ ਜਰਾ। ਇੱਕ ਆਦਮੀ ਬਦਫੈਲੀ ਕਰਦਾ ਫੜਿਆ ਗਿਆ ਔਨ ਕੈਮਰਾ, ਗਵਰਨਰ ਨੇ ਉਹਦੀ ਵੀਡੀਓ ਨੂੰ ਪੁਸ਼ਟੀ ਕੀਤੀ, ਪਰ ਇਹ ਕਟਾਰੂ ਚੱਕ ਨੂੰ ਰੱਖ ਕੇ ਕੈਬਨਿਟ ਵਿੱਚ ਬੜਾ ਮਾਣ ਮਹਿਸੂਸ ਕਰ ਰਹੇ ਨੇ।